ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਸਿੱਖ ਇਤਿਹਾਸ ਦੇ ਇੱਕ ਇਹੋ ਜਿਹੇ ਮਹਾਨ ਯੋਧੇ ਦੀ, ਮਹਾਨ ਜਰਨੈਲ ਦੀ, ਮਹਾਨ ਜਥੇਦਾਰ ਦੀ, ਜਿਸ ਨੇ ਕਿ ਪਹਿਲੀ ਵਾਰ ਸਿੱਖ ਕੌਮ ਨੂੰ ਇੱਕ ਝੰਡੇ ਥੱਲੇ ਇਕੱਠਾ ਕੀਤਾ, ਜਿਸ ਨੇ ਕਿ ਉਸ ਸਮੇਂ ਦੇ ਬਾਦਸ਼ਾਹ ਮਹਾਰਾਜਾ ਰਣਜੀਤ ਸਿੰਘ ਜੀ ਨੂੰ 100 ਕੋੜਿਆਂ ਦੀ ਸਜ਼ਾ ਸੁਣਾਈ। ਸਗੋਂ ਕੱਲੀ ਸਜ਼ਾ ਹੀ ਨਹੀਂ ਸੁਣਾਈ, ਮਹਾਰਾਜਾ ਰਣਜੀਤ ਸਿੰਘ ਨੂੰ ਕਾਣਾ ਤੱਕ ਕਹਿ ਦਿੱਤਾ। ਕੌਣ ਸੀ ਇਹ ਇੰਨੀ ਜੁਰਤ ਵਾਲਾ ਜੋ ਕਿ ਉਸ ਸਮੇਂ ਦੇ ਬਾਦਸ਼ਾਹ ਨੂੰ ਵੀ ਸਜ਼ਾ ਸੁਣਾ ਸਕਦਾ ਸੀ ਅਤੇ ਕਾਣਾ ਤੱਕ ਕਹਿ ਸਕਦਾ ਸੀ? ਇੰਨੀ ਜੁਰਤ ਵਾਲੇ ਇਹ ਸਨ ਅਕਾਲੀ ਬਾਬਾ ਫੂਲਾ ਸਿੰਘ ਜੀ, ਜੋ ਕਿ ਉਸ ਸਮੇਂ ਦੇ ਮੌਜੂਦਾ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਸਨ, ਜਿਨ੍ਹਾਂ ਤੋਂ ਕਿ ਮਹਾਰਾਜਾ ਰਣਜੀਤ ਸਿੰਘ ਵੀ ਭੈ ਖਾਂਦੇ ਸੀ। ਅਕਾਲੀ ਫੂਲਾ ਸਿੰਘ ਜੀ ਦੀ ਜੀਵਨੀ ਜਾਣਨ ਤੋਂ ਪਹਿਲਾਂ ਜੇਕਰ ਤੁਸੀਂ ਮੇਰੇ YouTube channel ਦੇ ਉੱਤੇ ਨਵੇਂ ਹੋ ਤਾਂ ਇਸ ਨੂੰ ਸਬਸਕ੍ਰਾਈਬ ਕਰੋ ਤੇ ਆਓ ਸ਼ੁਰੂ ਕਰਦੇ ਹਾਂ। ਅਕਾਲੀ ਬਾਬਾ ਫੂਲਾ ਸਿੰਘ ਜੀ ਦਾ ਜਨਮ 1 ਜਨਵਰੀ 1761 ਨੂੰ ਬਾਂਗਰ ਇਲਾਕੇ ਸੰਗਰੂਰ ਦੇ ਵਿੱਚ ਭਾਈ ਈਸਰ ਸਿੰਘ ਜੀ ਦੇ ਘਰ ਹੋਇਆ। ਭਾਈ ਈਸਰ ਸਿੰਘ ਜੀ ਨਿਸ਼ਾਨਾਂ ਵਾਲੀ ਮਿਸਲ ਦੇ ਨਾਲ ਸੰਬੰਧ ਰੱਖਦੇ ਸੀ। ਜਦੋਂ ਬਾਬਰ ਨੇ ਪੰਜਾਬ ਦੇ ਉੱਤੇ ਛੇਵਾਂ ਵੱਡਾ ਹਮਲਾ ਕੀਤਾ, ਜਿਸ ਨੂੰ ਕਿ ਅੱਜ ਕੱਲ੍ਹ ਅਸੀਂ ਵੱਡਾ ਘੱਲੂਘਾਰਾ ਦੇ ਨਾਮ ਨਾਲ ਵੀ ਜਾਣਦੇ ਹਾਂ, ਤਾਂ ਉਸ ਦਾ ਕਹਿਣਾ ਸੀ ਕਿ ਮੈਂ ਪੰਜਾਬ ਦੇ ਵਿੱਚੋਂ ਸਿੱਖਾਂ ਦਾ ਨਾਮੋ ਨਿਸ਼ਾਨ ਮਿਟਾ ਦੂੰਗਾ।
ਅਹਿਮਦ ਸ਼ਾਹ ਅਬਦਾਲੀ
ਮੁਕਾਬਲਾ ਕਰਨ ਦੇ ਲਈ ਭਾਈ ਈਸਰ ਸਿੰਘ ਜੀ ਵੀ ਮੈਦਾਨੇ ਜੰਗ ਦੇ ਵਿੱਚ ਗਏ ਅਤੇ ਉੱਥੇ ਗੰਭੀਰ ਜ਼ਖਮੀ ਹੋ ਗਏ। ਗੰਭੀਰ ਜ਼ਖਮੀ ਹੋਣ ਦੇ ਕਾਰਨ ਉਹ ਕੁਝ ਦਿਨ ਬਾਅਦ ਅਕਾਲ ਚਲਾਣਾ ਕਰ ਜਾਂਦੇ ਨੇ, ਪਰ ਆਪਣੇ ਅਖੀਰਲੇ ਸਮੇਂ ਦੇ ਵਿੱਚ ਆਪਣੇ ਨਿਸ਼ਾਨਾਂ ਵਾਲੀ ਮਿਸਲ ਦੇ ਸਾਥੀ ਬਾਬਾ ਨਰੈਣ ਸਿੰਘ ਜੀ ਦੇ ਹੱਥ ਵਿੱਚ ਹੱਥ ਦੇ ਜਾਂਦੇ ਨੇ। ਬਾਬਾ ਨਰੈਣ ਸਿੰਘ ਜੀ ਅਕਾਲੀ ਫੂਲਾ ਸਿੰਘ ਜੀ ਨੂੰ ਮੁੱਢਲੀ ਸਿੱਖਿਆ ਦਿੰਦੇ ਨੇ ਅਤੇ ਆਪਣੇ ਕੋਲ ਹੀ ਸ਼ਾਸਤਰ ਵਿੱਦਿਆ ਸਿਖਾਉਂਦੇ ਨੇ। ਅਕਾਲੀ ਫੂਲਾ ਸਿੰਘ ਜੀ ਬਚਪਨ ਤੋਂ ਹੀ ਬਹੁਤ ਤੇਜ਼ ਦਿਮਾਗ ਦੇ ਸੀ। ਉਹਨਾਂ ਨੇ ਬਚਪਨ ਦੇ ਵਿੱਚ ਹੀ ਬਹੁਤ ਸਾਰੀ ਬਾਣੀ ਕੰਠ ਕਰ ਲਈ ਸੀ, ਜਿਸ ਦੇ ਕਾਰਨ ਉਹ ਹਰ ਸਮੇਂ ਬਾਣੀ ਪੜ੍ਹਦੇ ਰਹਿੰਦੇ ਅਤੇ ਛਾਉਣੀ ਦੇ ਵਿੱਚ ਬੜੀ ਸ਼ਿੱਦਤ ਦੇ ਨਾਲ ਸੇਵਾ ਕਰਦੇ ਸੀ। ਇਸ ਤਰ੍ਹਾਂ ਹੀ ਕੁਝ ਸਮਾਂ ਬੀਤਿਆ, ਜਦੋਂ ਮੌਜੂਦਾ ਜਥੇਦਾਰ ਅਕਾਲੀ ਨੈਣਾ ਜੀ ਦੀ ਮੌਤ ਹੁੰਦੀ ਆ, ਉਸ ਤੋਂ ਬਾਅਦ ਸਰਬਸੰਮਤੀ ਦੇ ਨਾਲ ਅਕਾਲੀ ਫੂਲਾ ਸਿੰਘ ਜੀ ਨੂੰ ਛਾਉਣੀ ਦਾ ਜਥੇਦਾਰ ਥਾਪ ਦਿੱਤਾ ਜਾਂਦਾ। ਅਕਾਲੀ ਫੂਲਾ ਸਿੰਘ ਜੀ ਜਦੋਂ ਜਥੇਦਾਰ ਥਾਪੇ ਜਾਂਦੇ ਨੇ ਤਾਂ ਉਸ ਤੋਂ ਬਾਅਦ ਉਹਨਾਂ ਨੇ ਆਪਣੀ ਦੇਖ ਰੇਖ ਦੇ ਵਿੱਚ ਕਈ ਗੁਰਦੁਆਰਾ ਸਾਹਿਬਾਨ ਦੀ ਉਸਾਰੀ ਕਰਵਾਈ। ਉਹਨਾਂ ਦੀ ਇਸ ਗੁਰੂ ਘਰ ਦੇ ਲਈ ਅਥਾਹ ਸ਼ਰਧਾ ਨੂੰ ਦੇਖਦੇ ਹੋਏ ਬਾਅਦ ਦੇ ਵਿੱਚ ਉਹਨਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਜੀ ਦਾ ਜਥੇਦਾਰ ਵੀ ਥਾਪ ਦਿੱਤਾ ਜਾਂਦਾ। ਅਕਾਲੀ ਫੂਲਾ ਸਿੰਘ ਜੀ ਦਾ ਸਤਿਕਾਰ ਆਮ ਲੋਕ ਤਾਂ ਕਰਦੇ ਹੀ ਕਰਦੇ ਸੀ, ਉਹਨਾਂ ਦਾ ਸਤਿਕਾਰ ਮਹਾਰਾਜਾ ਰਣਜੀਤ, ਹਰੀ ਸਿੰਘ ਨਲੂਆ ਤੇ ਹੋਰ ਵੱਡੇ ਜਰਨੈਲ ਬਹੁਤ ਜ਼ਿਆਦਾ ਸਤਿਕਾਰ ਕਰਦੇ ਸੀ। ਜਦੋਂ ਅਕਾਲੀ ਫੂਲਾ ਸਿੰਘ ਜੀ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਥਾਪਿਆ ਜਾਂਦਾ, ਉਸ ਸਮੇਂ ਸ਼੍ਰੀ ਅੰਮ੍ਰਿਤਸਰ ਸਾਹਿਬ ਭੰਗੀ ਮਿਸਲ ਦੇ ਅਧੀਨ ਆਉਂਦਾ ਸੀ। ਤਾਂ ਸਿੱਖ ਸੰਗਤਾਂ ਨੇ ਮਹਾਰਾਜਾ ਰਣਜੀਤ ਸਿੰਘ ਕੋਲ ਜਾ ਕੇ ਬੇਨਤੀ ਕੀਤੀ ਕਿ ਖਾਲਸਾ ਰਾਜ ਦੇ ਵਿੱਚ ਹੁਣ ਬਹੁਤ ਸਾਰੇ ਇਲਾਕੇ ਹਨ, ਪਰ ਖਾਲਸਾ ਰਾਜ ਦਾ ਮੁੱਖ ਘਰ ਸ਼੍ਰੀ ਦਰਬਾਰ ਸਾਹਿਬ, ਸ਼੍ਰੀ ਅੰਮ੍ਰਿਤਸਰ ਸਾਹਿਬ ਖਾਲਸਾ ਰਾਜ ਤੋਂ ਬਾਹਰ। ਤਾਂ ਮਹਾਰਾਜਾ ਰਣਜੀਤ ਸਿੰਘ ਨੇ ਅੰਮ੍ਰਿਤਸਰ ਦੇ ਉੱਤੇ ਚੜ੍ਹਾਈ ਕਰ ਦਿੱਤੀ ਤੇ ਉਹਨਾਂ ਦਾ ਮੁਕਾਬਲਾ ਕਰਨ ਦੇ ਲਈ ਭੰਗੀ ਮਿਸਲ ਨੇ ਵੀ ਤਿਆਰੀ ਫੜ ਲਈ। ਦੋਨੋਂ ਧਿਰਾਂ ਮੈਦਾਨ ਦੇ ਵਿੱਚ ਆਹਮੋ ਸਾਹਮਣੇ ਸੀ, ਇੱਕ ਦੂਜੇ ਦਾ ਖੂਨ ਵਹਾਉਣ ਦੇ ਲਈ। ਜਦੋਂ ਇਹ ਗੱਲ ਅਕਾਲੀ ਫੂਲਾ ਸਿੰਘ ਜੀ ਨੂੰ ਪਤਾ ਲੱਗਦੀ ਆ, ਤਾਂ ਉਹ ਮੈਦਾਨੇ ਜੰਗ ਦੇ ਵਿੱਚ ਚਲੇ ਜਾਂਦੇ ਨੇ। ਤਾਂ ਦੋਨਾਂ ਧਿਰਾਂ ਨੂੰ ਲਲਕਾਰਦੇ ਨੇ ਅਤੇ ਕਹਿੰਦੇ ਨੇ ਕਿ ਮੈਂ ਗੁਰੂ ਦੀ ਨਗਰੀ ਦੇ ਵਿੱਚ ਖੂਨ ਦਾ ਇੱਕ ਵੀ ਤੁਪਕਾ ਨਹੀਂ ਵਗਣ ਦੇਣਾ, ਅਤੇ ਉਹਨਾਂ ਦੋਨਾਂ ਧਿਰਾਂ ਨੂੰ ਰੱਜ-ਰੱਜ ਕੇ ਲਾਹਨਤਾਂ ਪਾਉਂਦੇ ਨੇ। ਤਾਂ ਭੰਗੀ ਮਿਸਲ ਅਕਾਲੀ ਫੂਲਾ ਸਿੰਘ ਜੀ ਦੀਆਂ ਗੱਲਾਂ ਨਾਲ ਸਹਿਮਤ ਹੋ ਜਾਂਦੀ ਆ ਅਤੇ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਸ਼ਾਮਲ ਹੋਣ ਨੂੰ ਤਿਆਰ ਹੋ ਜਾਂਦੀਆਂ ਨੇ। ਤੇ ਇਸ ਤਰ੍ਹਾਂ ਇੱਕ ਝੰਡੇ ਦੇ ਥੱਲੇ ਮਹਾਰਾਜਾ ਰਣਜੀਤ ਸਿੰਘ ਤੇ ਭੰਗੀ ਮਿਸਲ ਇਕੱਠੇ ਹੁੰਦੇ ਨੇ। ਹੁਣ ਗੱਲ ਕਰਦੇ ਹਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਰੁਤਬੇ ਦੀ ਕਿ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਸਾਹਿਬ ਦਾ ਕੀ ਰੁਤਬਾ ਹੈ। ਜਦੋਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ ਆਪਣੇ ਧਰਮ ਤੋਂ ਬਾਹਰ ਜਾ ਕੇ ਇੱਕ ਮੁਸਲਿਮ ਕੁੜੀ ਦੇ ਨਾਲ ਵਿਆਹ ਕਰਾਇਆ, ਤਾਂ ਇਹ ਗੱਲ ਅਕਾਲੀ ਫੂਲਾ ਸਿੰਘ ਜੀ ਨੂੰ ਪਤਾ ਲੱਗਦੀ ਆ ਤੇ ਉਹ ਮਹਾਰਾਜਾ ਰਣਜੀਤ ਸਿੰਘ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਉੱਤੇ ਪੇਸ਼ ਹੋਣ ਦੇ ਲਈ ਕਹਿੰਦੇ ਆ। ਤਾਂ ਮਹਾਰਾਜਾ ਰਣਜੀਤ ਸਿੰਘ ਵੀ ਬੜੀ ਨਿਮਰਤਾ ਦੇ ਨਾਲ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਅੱਗੇ ਬੜੀ ਨਿਮਰਤਾ ਦੇ ਨਾਲ ਹੱਥ ਜੋੜ ਕੇ ਖੜ੍ਹ ਜਾਂਦੇ। ਤਾਂ ਜਥੇਦਾਰ ਅਕਾਲੀ ਫੂਲਾ ਸਿੰਘ ਜੀ ਉਹਨਾਂ ਨੂੰ ਇਮਲੀ ਦੇ ਦਰਖਤ ਨਾਲ ਬੰਨ੍ਹ ਕੇ ਨੰਗੇ ਪਿੰਡੇ ਉੱਤੇ 100 ਕੋੜੇ ਮਾਰਨ ਦੀ ਸਜ਼ਾ ਸੁਣਾਉਂਦੇ। ਤਾਂ ਜੋ ਉਸ ਸਮੇਂ ਸੰਗਤ ਉੱਥੇ ਮੌਜੂਦ ਸੀ, ਉਹ ਅਕਾਲੀ ਫੂਲਾ ਸਿੰਘ ਜੀ ਅੱਗੇ ਬੇਨਤੀ ਕਰਦੇ ਨੇ ਕਿ ਇਹ ਸਮੇਂ ਦੇ ਬਾਦਸ਼ਾਹ ਨੇ, ਪਰ ਬਾਦਸ਼ਾਹ ਹੋਣ ਦੇ ਬਾਵਜੂਦ ਵੀ ਇਹ ਇੰਨੀ ਨਿਮਰਤਾ ਤੇ ਹਲੀਮੀ ਦੇ ਨਾਲ ਸ਼੍ਰੀ ਅਕਾਲ ਤਖਤ ਸਾਹਿਬ ਅੱਗੇ ਪੇਸ਼ ਹੋਏ ਨੇ, ਇਹਨਾਂ ਦੀ ਸਜ਼ਾ ਦੇ ਵਿੱਚ ਕੋਈ ਕਟੌਤੀ ਕੀਤੀ ਜਾਵੇ। ਤਾਂ ਸੰਗਤ ਦੀ ਬੇਨਤੀ ਦੇ ਅਨੁਸਾਰ ਮਹਾਰਾਜਾ ਰਣਜੀਤ ਸਿੰਘ ਜੀ ਨੂੰ ਜੂਠੇ ਬਰਤਨ ਸਾਫ਼ ਕਰਨ ਦੀ ਸਜ਼ਾ ਲਗਾਈ ਜਾਂਦੀ ਆ, ਜੋ ਕਿ ਮਹਾਰਾਜਾ ਰਣਜੀਤ ਸਿੰਘ ਬੜੀ ਨਿਮਰਤਾ ਦੇ ਨਾਲ ਨਿਭਾਉਂਦੇ। ਇਹ ਰੁਤਬਾ ਵਾ ਸਾਡੇ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਸਾਹਿਬਾਨ ਦਾ ਕਿ ਉਹ ਸਮੇਂ ਦੇ ਬਾਦਸ਼ਾਹ ਨੂੰ ਵੀ ਸਜ਼ਾ ਸੁਣਾ ਸਕਦੇ ਨੇ। ਹੁਣ ਗੱਲ ਕਰਦੇ ਹਾਂ ਸ਼੍ਰੀ ਦਰਬਾਰ ਸਾਹਿਬ ਉੱਤੇ ਸੋਨਾ ਲੱਗਣ ਦੀ। ਜਦੋਂ ਮਹਾਰਾਜਾ ਰਣਜੀਤ ਸਿੰਘ ਨੇ ਮੁਲਤਾਨ ਦੇ ਕਿਲ੍ਹੇ ਨੂੰ ਫਤਿਹ ਕਰਨ ਦੇ ਲਈ ਪਹਿਲਾਂ ਆਪਣੇ ਕੁਝ ਕੁ ਮੁੱਠੀ ਭਰ ਸਿੰਘ ਭੇਜੇ, ਤਾਂ ਕੁਝ ਸਮੇਂ ਦੀ ਜਦੋਜਹਿਦ ਤੋਂ ਬਾਅਦ ਉੱਥੋਂ ਵਾਪਸ ਆ ਜਾਂਦੇ ਨੇ, ਕਿਉਂਕਿ ਉਹ ਕਿਲ੍ਹਾ ਦਾ ਘੇਰਾ ਇੰਨਾ ਮਜ਼ਬੂਤ ਸੀ, ਉਸ ਦੀਆਂ ਦੀਵਾਰਾਂ ਇੰਨੀਆਂ ਮਜ਼ਬੂਤ ਸੀ ਕਿ ਉਹਨਾਂ ਨੂੰ ਤੋੜਨਾ ਨਾਮੁਮਕਿਨ ਹੀ ਸੀ। ਤਾਂ ਜਦੋਂ ਸਿੰਘ ਵਾਪਸ ਆਉਂਦੇ ਨੇ ਤਾਂ ਉਹਨਾਂ ਦੇ ਉੱਤੇ ਮਹਾਰਾਜਾ ਰਣਜੀਤ ਸਿੰਘ ਬਹੁਤ ਜ਼ਿਆਦਾ ਗੁੱਸਾ ਹੁੰਦੇ ਨੇ। ਫਿਰ ਕੁਝ ਸਮੇਂ ਬਾਅਦ ਆਪਣੇ ਵੱਡੇ ਤੋਂ ਵੱਡੇ ਯੋਧੇ ਜਰਨੈਲ ਮੁਲਤਾਨ ਦਾ ਕਿਲ੍ਹਾ ਫਤਿਹ ਕਰਨ ਦੇ ਲਈ ਭੇਜਦੇ ਨੇ। ਜਦੋਂ ਉਹਨਾਂ ਨੂੰ ਭੇਜਦੇ ਨੇ ਤਾਂ ਉੱਥੇ ਲਗਭਗ 3 ਮਹੀਨੇ ਜੰਗ ਚੱਲਦੀ ਹੈ, ਪਰ ਜੋ ਮੁਲਤਾਨ ਦਾ ਮੇਨ ਕਿਲ੍ਹਾ ਸੀ, ਉਹਦੀਆਂ ਦੀਵਾਰਾਂ ਇੰਨੀਆਂ ਜ਼ਿਆਦਾ ਮਜ਼ਬੂਤ ਸੀ ਕਿ ਉਹਨਾਂ ਦੇ ਵਿੱਚ ਹਜੇ ਤੱਕ ਪਾੜ ਨਹੀਂ ਸੀ ਪਾਇਆ ਜਾ ਸਕਿਆ। ਤੇ ਉਸ ਸਮੇਂ ਇੰਨੀ ਜ਼ਿਆਦਾ ਗਰਮੀ ਸੀ, ਜੋ ਸਿਪਾਹੀ ਉੱਥੇ ਮਰ ਰਹੇ ਸੀ, ਉਹਨਾਂ ਦੀ ਬਦਬੂ ਫੈਲ ਰਹੀ ਸੀ ਅਤੇ ਜੋ ਬਚਦੇ ਸੀ, ਉਹਨਾਂ ਨੂੰ ਹੈਜ਼ਾ ਹੋ ਰਿਹਾ ਸੀ। ਤਾਂ ਮਹਾਰਾਜਾ ਰਣਜੀਤ ਸਿੰਘ ਸ਼੍ਰੀ ਦਰਬਾਰ ਸਾਹਿਬ ਆਉਂਦੇ ਨੇ, ਅਰਦਾਸ ਬੇਨਤੀ ਕਰਦੇ ਨੇ ਤੇ ਅਕਾਲੀ ਫੂਲਾ ਸਿੰਘ ਜੀ ਨੂੰ ਇਸ ਲੜਾਈ ਦੇ ਵਿੱਚ ਆਪਣਾ ਸਾਥ ਦੇਣ ਦੇ ਲਈ ਕਹਿੰਦੇ ਨੇ। ਤਾਂ ਅਕਾਲੀ ਫੂਲਾ ਸਿੰਘ ਜੀ ਮਹਾਰਾਜਾ ਰਣਜੀਤ ਸਿੰਘ ਜੀ ਨੂੰ ਕਹਿੰਦੇ ਨੇ, ਹੁਣ ਰਾਜ ਵੀ ਖਾਲਸੇ ਦਾ ਤੇ ਮਹਾਰਾਜਾ ਵੀ ਖਾਲਸੇ ਦਾ, ਪਰ ਖਾਲਸੇ ਦਾ ਜੋ ਘਰ ਆ, ਉਸ ਉੱਤੇ ਹਜੇ ਤੱਕ ਸੋਨਾ ਨਹੀਂ ਲੱਗਿਆ, ਜੋ ਕਿ ਕਦੋਂ ਦਾ ਲੱਗ ਜਾਣਾ ਚਾਹੀਦਾ ਸੀ। ਤਾਂ ਮਹਾਰਾਜਾ ਰਣਜੀਤ ਸਿੰਘ ਅਕਾਲੀ ਫੂਲਾ ਸਿੰਘ ਜੀ ਨਾਲ ਵਾਅਦਾ ਕਰਦੇ ਨੇ, ਮੁਲਤਾਨ ਦਾ ਕਿਲ੍ਹਾ ਫਤਿਹ ਕਰਨ ਤੋਂ ਤੁਰੰਤ ਬਾਅਦ ਸ਼੍ਰੀ ਦਰਬਾਰ ਸਾਹਿਬ ਉੱਤੇ ਸੋਨੇ ਦੀ ਸੇਵਾ ਸ਼ੁਰੂ ਕੀਤੀ ਜਾਵੇਗੀ। ਤਾਂ ਅਕਾਲੀ ਫੂਲਾ ਸਿੰਘ ਜੀ ਆਪਣੀ ਨਿਹੰਗ ਫੌਜ ਦੇ ਨਾਲ ਮੁਲਤਾਨ ਦੇ ਉੱਤੇ ਇੱਕ ਖਾਸ ਤਰ੍ਹਾਂ ਦੀ ਤੋਪ ਦੇ ਨਾਲ ਚੜ੍ਹਾਈ ਕਰਦੇ ਨੇ, ਜਿਸ ਤੋਪ ਨਾਲ ਉਸ ਕਿਲ੍ਹੇ ਦੀ ਦੀਵਾਰ ਦੇ ਵਿੱਚ ਪਾੜ ਪਾਇਆ ਜਾਂਦਾ ਅਤੇ ਫਿਰ ਮੁਲਤਾਨ ਦਾ ਕਿਲ੍ਹਾ ਫਤਿਹ ਕੀਤਾ ਜਾਂਦਾ। ਮੁਲਤਾਨ ਦਾ ਕਿਲ੍ਹਾ ਫਤਿਹ ਕਰਨ ਤੋਂ ਬਾਅਦ ਅਕਾਲੀ ਫੂਲਾ ਸਿੰਘ ਜੀ ਦੀ ਦੇਖ ਰੇਖ ਹੇਠਾਂ ਸ਼੍ਰੀ ਦਰਬਾਰ ਸਾਹਿਬ ਉੱਤੇ ਸੋਨੇ ਦੀ ਸੇਵਾ ਸ਼ੁਰੂ ਕੀਤੀ ਜਾਂਦੀ ਹੈ। ਇਸ ਤੋਂ ਬਾਅਦ ਅਜੀਮ ਖਾਨ ਅਟਕ ਦਰਿਆ ਦੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਹਮਲਾ ਕਰਕੇ ਉੱਥੇ ਕਬਜ਼ਾ ਕਰ ਲੈਂਦਾ। ਅਟਕ ਦਰਿਆ ਦੇ ਵਿਚਕਾਰ ਇੱਕ ਟਾਪੂ ਦੇ ਉੱਤੇ ਇੱਕ ਕਿਲ੍ਹਾ ਸੀ, ਜਿਸ ਨੂੰ ਕਿ ਦਰਿਆ ਦੇ ਦੋਨਾਂ ਪਾਸਿਆਂ ਤੋਂ ਪੁਲ ਜਾਂਦਾ ਸੀ। ਅਫਗਾਨੀ ਉੱਥੇ ਹਮਲਾ ਕਰਕੇ ਉਸ ਕਿਲ੍ਹੇ ਨੂੰ ਦੱਬ ਲੈਂਦੇ ਨੇ। ਤਾਂ ਮਹਾਰਾਜਾ ਰਣਜੀਤ ਸਿੰਘ ਆਪਦੀ ਸੈਨਾ ਦੀ ਪਹਿਲੀ ਟੁਕੜੀ ਨੂੰ ਹਰੀ ਸਿੰਘ ਨਲੂਆ ਅਤੇ ਆਪਦੇ ਪੁੱਤਰ ਸ਼ੇਰ ਸਿੰਘ ਦੀ ਅਗਵਾਈ ਦੇ ਵਿੱਚ ਅਟਕ ਦਰਿਆ ਵੱਲ ਨੂੰ ਭੇਜਦੇ ਨੇ। ਮਹਾਰਾਜਾ ਰਣਜੀਤ ਸਿੰਘ ਨੂੰ ਪਤਾ ਸੀ ਕਿ ਇਹ ਲੜਾਈ ਕਿੰਨੀ ਵੱਡੀ ਹੋਣ ਵਾਲੀ ਆ ਤੇ ਆਪਦੇ ਹੋਰ ਜਰਨੈਲਾਂ ਨੂੰ ਵੀ ਕੁਝ ਸਮੇਂ ਬਾਅਦ ਅਟਕ ਦਰਿਆ ਵੱਲ ਨੂੰ ਚੜ੍ਹਾਈ ਕਰਨ ਦੇ ਲਈ ਕਹਿੰਦੇ ਨੇ ਅਤੇ ਆਪ ਉਹ ਸ਼੍ਰੀ ਦਰਬਾਰ ਸਾਹਿਬ ਆ ਜਾਂਦੇ ਨੇ। ਸ਼੍ਰੀ ਦਰਬਾਰ ਸਾਹਿਬ ਆ ਕੇ ਅਰਦਾਸ ਬੇਨਤੀ ਕਰਨ ਤੋਂ ਬਾਅਦ ਉਹ ਅਕਾਲੀ ਫੂਲਾ ਸਿੰਘ ਜੀ ਨੂੰ ਮਿਲਦੇ ਨੇ ਅਤੇ ਇਸ ਲੜਾਈ ਦੇ ਵਿੱਚ ਵੀ ਆਪਦਾ ਸਾਥ ਦੇਣ ਦੇ ਲਈ ਕਹਿੰਦੇ ਨੇ ਤੇ ਅਕਾਲੀ ਫੂਲਾ ਸਿੰਘ ਜੀ ਵੀ ਉਸੇ ਸਮੇਂ ਮਹਾਰਾਜਾ ਰਣਜੀਤ ਸਿੰਘ ਦੇ ਨਾਲ ਆਪਦੀ ਸੈਨਾ ਲੈ ਕੇ ਅਟਕ ਦਰਿਆ ਵੱਲ ਚੜ੍ਹਾਈ ਕਰ ਦਿੰਦੇ ਨੇ। ਤਾਂ ਅਫਗਾਨੀ ਸਿੱਖਾਂ ਵਾਲੇ ਪਾਸੇ ਦੇ ਪੁਲ ਨੂੰ ਬਰੂਦ ਦੇ ਨਾਲ ਉਡਾ ਦਿੰਦੇ ਨੇ। ਮਹਾਰਾਜਾ ਰਣਜੀਤ ਅਤੇ ਅਕਾਲੀ ਫੂਲਾ ਸਿੰਘ ਜੀ ਉਸ ਜਗ੍ਹਾ ਤੇ ਪਹੁੰਚ ਜਾਂਦੇ ਨੇ। ਉਸ ਸਮੇਂ ਫੌਜ ਦੇ ਨਾਲ ਇੱਕ ਸ਼ਿੰਗਾਰੀ ਹੋਈ ਬੱਘੀ ਚੱਲਦੀ ਸੀ, ਜਿਸ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਸੁਸ਼ੋਭਿਤ ਹੁੰਦੇ ਸੀ। ਤਾਂ ਅਕਾਲੀ ਫੂਲਾ ਸਿੰਘ ਜੀ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਅਰਦਾਸ ਬੇਨਤੀ ਕੀਤੀ ਅਤੇ ਦਰਿਆ ਪਾਰ ਕਰਨ ਲੱਗ ਜਾਂਦੇ। ਜਦੋਂ ਅਫਗਾਨੀ ਦਰਿਆ ਦੇ ਪਾਣੀ ਦੇ ਵਿੱਚ ਦੀ ਦਰਿਆ ਨੂੰ ਪਾਰ ਕਰਦਾ ਦੇਖਦੇ ਨੇ ਤਾਂ ਉੱਥੋਂ ਭੱਜ ਜਾਂਦੇ ਨੇ। ਤੇ ਹਰੀ ਸਿੰਘ ਨਲੂਆ ਕਹਿੰਦੇ ਨੇ ਕਿ ਅਫਗਾਨੀ ਇੱਕ ਬਹਾਦਰ ਕੌਮ ਆ, ਇਹ ਲੜੇ ਬਿਨਾਂ ਨਹੀਂ ਭੱਜ ਸਕਦੀ, ਇੱਥੇ ਦਾਲ ਦੇ ਵਿੱਚ ਜ਼ਰੂਰ ਕੁਝ ਨਾ ਕੁਝ ਕਾਲਾ ਵਾ। ਇੰਨੇ ਵਿੱਚ ਇੱਕ ਸੂਹੀਆ ਮਹਾਰਾਜਾ ਰਣਜੀਤ ਸਿੰਘ ਨੂੰ ਆ ਕੇ ਦੱਸਦਾ ਕਿ ਅਫਗਾਨੀ ਭੱਜੇ ਨਹੀਂ, ਇਹਨਾਂ ਨੇ ਇੱਕ ਨਾਲ ਦੀ ਪਹਾੜੀ ਉੱਪਰ ਬਹੁਤ ਵੱਡਾ ਮੋਰਚਾਬੰਦੀ ਕੀਤੀ ਹੋਈ ਆ। ਉਸ ਸਮੇਂ ਸਮਾਂ ਸ਼ਾਮ ਦਾ ਸੀ, ਤਾਂ ਕੁਝ ਕੁ ਸਿੰਘ ਕਹਿੰਦੇ ਨੇ ਕਿ ਹੁਣ ਸਾਨੂੰ ਆਰਾਮ ਕਰ ਲੈਣਾ ਚਾਹੀਦਾ, ਕਿਉਂਕਿ ਜੋ ਸੈਨਾ ਉਹ ਬਹੁਤ ਦੂਰੋਂ ਚੱਲ ਕੇ ਆਈ ਆ, ਥੱਕੀ ਹੋਈ ਆ, ਤੇ ਆਪਾਂ ਜੋ ਹਮਲਾ ਵਾ ਉਹ ਸਵੇਰੇ ਪਹਿਲੀ ਕਿਰਨ ਦੇ ਨਾਲ ਕਰਾਂਗੇ। ਤਾਂ ਅਕਾਲੀ ਫੂਲਾ ਸਿੰਘ ਜੀ ਕਹਿੰਦੇ ਨੇ ਕਿ ਸਾਨੂੰ ਅੱਜ ਦਾ ਦਿਨ ਰੁਕ ਕੇ ਦੁਸ਼ਮਣ ਦੇ ਹੋਰ ਬਲ ਨੂੰ ਵਧਾਉਣਾ ਨਹੀਂ ਚਾਹੀਦਾ, ਸਗੋਂ ਕਿ ਸਾਨੂੰ ਹੁਣੇ ਹੀ ਹਮਲਾ ਕਰ ਦੇਣਾ ਚਾਹੀਦਾ। ਤੇ ਖਾਲਸਾ ਕਦੇ ਵੀ ਥੱਕਦਾ ਨਹੀਂ। ਤੇ ਬਾਕੀ ਦੇ ਸਿੰਘ ਵੀ ਸਹਿਮਤੀ ਜਤਾਉਂਦੇ ਨੇ ਅਤੇ ਅਕਾਲੀ ਫੂਲਾ ਸਿੰਘ ਜੀ ਇੱਕ ਵਾਰ ਫੇਰ ਤੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਅਰਦਾਸ ਬੇਨਤੀ ਕਰਦੇ ਨੇ ਚੜ੍ਹਾਈ ਕਰਨ ਦੀ ਅਤੇ ਮੈਦਾਨ ਫਤਿਹ ਕਰਨ ਦੀ, ਅਤੇ ਉਸ ਤੋਂ ਬਾਅਦ ਦੇਗ ਵਰਤਾਈ ਜਾਂਦੀ ਹੈ, ਜਿਸ ਨੂੰ ਛਕ ਕੇ ਸਿੰਘ ਫੇਰ ਤੋਂ ਜੋਸ਼ੀਲੇ ਹੋ ਜਾਂਦੇ ਨੇ। ਤਾਂ ਅਕਾਲੀ ਫੂਲਾ ਸਿੰਘ ਜੀ ਬਹੁਤ ਤੇਜ਼ੀ ਦੇ ਨਾਲ ਸਭ ਤੋਂ ਅੱਗੇ ਦੁਸ਼ਮਣਾਂ ਦੇ ਟਿਕਾਣੇ ਵੱਲ ਨੂੰ ਚੜ੍ਹਾਈ ਕਰਦੇ ਨੇ। ਇੰਨੇ ਵਿੱਚ ਮਹਾਰਾਜਾ ਰਣਜੀਤ ਸਿੰਘ ਜੀ ਦਾ ਇੱਕ ਹੋਰ ਸੂਹੀਆ ਮਹਾਰਾਜਾ ਰਣਜੀਤ ਸਿੰਘ ਨੂੰ ਆ ਕੇ ਦੱਸਦਾ ਕਿ ਜੋ ਆਪਣਾ ਤੋਪਖਾਨਾ ਉਹ ਹਜੇ ਤੱਕ ਰਸਤੇ ਵਿੱਚ ਆ, ਪਰ ਅਫਗਾਨੀਆਂ ਦਾ ਤੋਪਖਾਨਾ ਉਹਨਾਂ ਤੱਕ ਪਹੁੰਚ ਚੁੱਕਿਆ। ਸਾਨੂੰ ਇਹ ਹਮਲਾ ਹੁਣ ਰੋਕ ਦੇਣਾ ਚਾਹੀਦਾ ਤੇ ਆਪਣੇ ਤੋਪਖਾਨੇ ਆਉਣ ਤੱਕ ਇੰਤਜ਼ਾਰ ਕਰਨਾ ਚਾਹੀਦਾ। ਜੇਕਰ ਅਸੀਂ ਹੁਣ ਹਮਲਾ ਕਰਦੇ ਹਾਂ ਤਾਂ ਸਾਡਾ ਬਹੁਤ ਵੱਡਾ ਨੁਕਸਾਨ ਹੋਵੇਗਾ। ਤੇ ਮਹਾਰਾਜਾ ਰਣਜੀਤ ਸਿੰਘ ਵੀ ਇਹ ਸੁਣ ਕੇ ਆਪਣਾ ਘੋੜਾ ਭਜਾ ਕੇ ਅਕਾਲੀ ਫੂਲਾ ਸਿੰਘ ਜੀ ਕੋਲ ਪਹੁੰਚਦੇ ਨੇ ਅਤੇ ਉਹਨਾਂ ਨੂੰ ਬੇਨਤੀ ਕਰਦੇ ਨੇ ਆ ਕੇ ਕਿ ਸਾਨੂੰ ਇਹ ਹਮਲਾ ਹੁਣ ਰੋਕ ਦੇਣਾ ਚਾਹੀਦਾ, ਕਿਉਂਕਿ ਜੋ ਅਫਗਾਨੀ ਨੇ ਉਹਨਾਂ ਕੋਲ ਤੋਪਖਾਨਾ ਹੈ। ਤਾਂ ਅਕਾਲੀ ਫੂਲਾ ਸਿੰਘ ਜੀ ਇਹ ਗੱਲ ਸੁਣ ਕੇ ਕਾਫੀ ਕ੍ਰੋਧਿਤ ਹੁੰਦੇ ਨੇ, ਕਾਫੀ ਗੁੱਸੇ ਵਿੱਚ ਆਉਂਦੇ ਨੇ ਅਤੇ ਕਹਿੰਦੇ ਨੇ ਕਿ ਕਾਣਿਆ, ਪਰ੍ਹਾਂ ਹੋ ਜਾ, ਨਹੀਂ ਅੱਜ ਸ੍ਰੀ ਸਾਹਿਬ ਤੇਰੇ ਵਿੱਚ ਦੀ ਕੱਢ ਦੂੰਗਾ। ਮੈਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਅਰਦਾਸ ਕਰ ਚੁੱਕਿਆ ਤੇ ਅਰਦਾਸ ਬੇਨਤੀ ਦੀ ਮੈਂ ਬੇਅਦਬੀ ਨਹੀਂ ਕਰ ਸਕਦਾ ਹੁਣ ਹਮਲਾ ਰੋਕ ਕੇ, ਭਾਵੇਂ ਮੇਰੀ ਜਾਨ ਚਲੀ ਜਾਵੇ। ਤਾਂ ਅਕਾਲੀ ਫੂਲਾ ਸਿੰਘ ਜੀ ਦੀ ਇਹ ਗੱਲ ਸੁਣ ਕੇ ਮਹਾਰਾਜਾ ਰਣਜੀਤ ਸਿੰਘ ਮਗਰ ਮੁੜ ਆਉਂਦੇ ਨੇ ਤੇ ਅਕਾਲੀ ਫੂਲਾ ਸਿੰਘ ਜੀ ਅਤੇ ਉਹਨਾਂ ਦੇ ਮਗਰ ਹੋਰ ਸਿੱਖ ਸੈਨਾ ਅਫਗਾਨੀਆਂ ਦੇ ਉੱਤੇ ਹਮਲਾ ਕਰ ਦਿੰਦੀ ਆ। ਜਦੋਂ ਸਿੱਖ ਸੈਨਾ ਮੈਦਾਨ ਦੇ ਜੰਗ ਵਿੱਚ ਪਹੁੰਚਦੀ ਆ ਤਾਂ ਉੱਥੇ ਉਹਨਾਂ ਦਾ ਤੋਪ ਦੇ ਗੋਲੇ ਸਵਾਗਤ ਕਰਦੇ ਨੇ ਤੇ ਸਿੱਖਾਂ ਦਾ ਕਾਫੀ ਨੁਕਸਾਨ ਵੀ ਹੁੰਦਾ। ਪਰ ਅਕਾਲੀ ਫੂਲਾ ਸਿੰਘ ਜੀ ਤੋਪ ਚਲਾਉਣ ਵਾਲਿਆਂ ਵੱਲ ਨੂੰ ਬੜੀ ਤੇਜ਼ੀ ਨਾਲ ਵਧ ਕੇ ਉਹਨਾਂ ਉੱਤੇ ਹਮਲਾ ਕਰ ਦਿੰਦੇ ਨੇ, ਜਿਸ ਕਾਰਨ ਤੋਪ ਚਲਾਉਣ ਵਾਲਿਆਂ ਦਾ ਧਿਆਨ ਭਟਕ ਜਾਂਦਾ ਅਤੇ ਬਾਕੀ ਦੀ ਸੈਨਾ ਵੀ ਅਫਗਾਨੀਆਂ ਉੱਤੇ ਹਮਲਾ ਕਰ ਦਿੰਦੀ ਆ। ਤਾਂ ਇੱਕ ਦੂਰ ਬੈਠੇ ਅਫਗਾਨੀ ਨੇ ਅਕਾਲੀ ਫੂਲਾ ਸਿੰਘ ਜੀ ਉੱਤੇ ਇੱਕ ਗੋਲੀ ਚਲਾਉਂਦੇ ਨੇ। ਉਹ ਗੋਲੀ ਉਹਨਾਂ ਦੇ ਘੋੜੇ ਦੇ ਛਾਤੀ ਵਿੱਚ ਆ ਕੇ ਵੱਜਦੀ ਆ ਤੇ ਘੋੜਾ ਉਸੇ ਸਮੇਂ ਮਰ ਜਾਂਦਾ।
ਇਹ ਘੋੜਾ ਅਕਾਲੀ ਫੂਲਾ ਸਿੰਘ ਜੀ ਦਾ ਬਹੁਤ ਹੀ ਪਿਆਰਾ ਘੋੜਾ ਸੀ। ਘੋੜੇ ਦੀ ਮੌਤ ਤੋਂ ਬਾਅਦ ਅਕਾਲੀ ਫੂਲਾ ਸਿੰਘ ਜੀ ਅਫਗਾਨੀਆਂ ਨੂੰ ਵੱਢਣ ਟੁੱਕਣ ਲੱਗ ਜਾਂਦੇ ਨੇ ਅਤੇ ਇੱਕ ਹੋਰ ਦੂਰ ਬੈਠੇ ਅਫਗਾਨੀ ਨੇ ਅਕਾਲੀ ਫੂਲਾ ਸਿੰਘ ਜੀ ਵੱਲ ਪੰਜ ਗੋਲੀਆਂ ਚਲਾਈਆਂ, ਜੋ ਕਿ ਉਹਨਾਂ ਦੇ ਸੀਨੇ ਦੇ ਆਰ-ਪਾਰ ਹੋ ਗਈਆਂ। ਅਕਾਲੀ ਫੂਲਾ ਸਿੰਘ ਜੀ ਜ਼ਖਮੀ ਹਾਲਤ ਦੇ ਵਿੱਚ ਵੀ ਅਫਗਾਨੀਆਂ ਨੂੰ ਵੱਢ ਟੁੱਕ ਰਹੇ ਸੀ ਅਤੇ ਕੁਝ ਸਮੇਂ ਬਾਅਦ ਅਕਾਲੀ ਫੂਲਾ ਸਿੰਘ ਜੀ ਅਕਾਲ ਚਲਾਣਾ ਕਰ ਜਾਂਦੇ ਨੇ, ਪਰ ਬਾਕੀ ਦੀ ਸੈਨਾ ਇਸ ਮੈਦਾਨੇ ਜੰਗ ਨੂੰ ਜਿੱਤ ਲੈਂਦੇ ਨੇ, ਆਪਣੀ ਫਤਿਹ ਕਰਦੀਆਂ ਨੇ। ਤਾਂ ਲੜਾਈ ਤੋਂ ਬਾਅਦ ਜਦੋਂ ਅਕਾਲੀ ਫੂਲਾ ਸਿੰਘ ਜੀ ਨੂੰ ਲੱਭਿਆ ਜਾਂਦਾ, ਤਾਂ ਅਕਾਲੀ ਫੂਲਾ ਸਿੰਘ ਜੀ ਇੱਕ ਲਾਸ਼ਾਂ ਦੇ ਬਹੁਤ ਵੱਡੇ ਢੇਰ ਦੇ ਕੋਲ ਪਏ ਹੁੰਦੇ ਨੇ। ਦਰਿਆ ਦੇ ਕਿਨਾਰੇ ਉੱਤੇ ਉਹਨਾਂ ਦਾ ਬੜੀ ਸ਼ਰਧਾ ਦੇ ਨਾਲ ਸੰਸਕਾਰ ਕੀਤਾ ਜਾਂਦਾ ਅਤੇ ਮਹਾਰਾਜਾ ਰਣਜੀਤ ਸਿੰਘ ਫੁੱਟ-ਫੁੱਟ ਕੇ ਰੋਣ ਲੱਗ ਜਾਂਦੇ ਨੇ। ਇਹ ਸੀ ਅਕਾਲੀ ਬਾਬਾ ਫੂਲਾ ਸਿੰਘ ਜੀ ਦੀ ਜੀਵਨੀ, ਇੱਕ ਮਹਾਨ ਜਰਨੈਲ ਦੀ ਜੀਵਨੀ, ਇੱਕ ਮਹਾਨ ਜਥੇਦਾਰ ਸਾਹਿਬ ਦੀ ਜੀਵਨੀ। ਉਮੀਦ ਕਰਦਾ ਕਿ ਇਹ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਊ। ਜੇਕਰ ਵਧੀਆ ਲੱਗੀ ਤਾਂ ਇਸ ਨੂੰ like ਜ਼ਰੂਰ ਕਰਿਓ, ਸ਼ੇਅਰ ਜ਼ਰੂਰ ਕਰਿਓ ਅਤੇ ਮੇਰੇ channel ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ ਜੀ।